ਨੂੰ ਲੈ ਕੇ ਮਰੀਜ਼ ਦਾ ਪਰਿਵਾਰ ਅਤੇ ਡਾਕਟਰ ਆਮੋ ਸਾਹਮਣੇ ਹੋ ਗਏ। ਪਹਿਲੇ ਪੈਸੇ ਨੂੰ ਲੈ ਕੇ ਬਹਿਸਬਾਜ਼ੀ ਹੋਈ, ਫਿਰ ਗੱਲ ਪੁਲਿਸ ਤੱਕ ਪਹੁੰਚ ਗਈ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦੇ ਪਿਤਾ ਦਾ ਬ੍ਰੇਨ ਦਾ ਆਪਰੇਸ਼ਨ ਹੋਣਾ ਸੀ। ਡਾਕਟਰ ਨੇ 40,000 ਦਾ ਪੈਕੇਜ ਕੀਤਾ ਸੀ, ਪਰ ਜਿਹੜਾ ਹੈ ਬਿੱਲ ਥੋੜਾ ਥੋੜਾ ਕਰਕੇ ਲੱਖ ਰੁਪਏ ਦੇ ਕਰੀਬ ਬਿਨਾਂ ਦਿੱਤਾ ਜਿਹੜਾ ਹੈ ਬਣਾ ਦਿੱਤਾ ਹੈ ਅਤੇ ਹੁਣ 1 ਲੱਖ ਰੁਪਏ ਦਾ ਹੋਰ ਬਿੱਲ ਬਣਾ ਦਿੱਤਾ ਹੈ। ਪੀੜਤ ਪਰਿਵਾਰ ਦਾ ਹੁਣ ਕਹਿਣਾ ਹੈ ਕਿ ਜੇਕਰ ਕੱਲ ਨੂੰ ਮਰੀਜ਼ ਨੂੰ ਕੋਈ ਗੱਲਬਾਤ ਹੁੰਦੀ ਹੈ ਤੇ ਉਸ ਦਾ ਜ਼ਿੰਮੇਦਾਰ ਜਿਹੜਾ ਹੈ ਉਹ ਹਸਪੀਟਲ ਦਾ ਹੋਵੇਗਾ, ਹਸਪੀਟਲ ਦਾ ਪ੍ਰਸ਼ਾਸਨ ਹੋਵੇਗਾ। ਹਸਪਤਾਲ ਦੇ ਜਿਹੜੇ ਡਾਕਟਰ ਰਮਨ ਕੁਮਾਰ ਨੇ ਦੱਸਿਆ ਹੈ ਕਿ ਅਸੀਂ ਸਾਰੀ ਜਾਣਕਾਰੀ ਮਰੀਜ਼ ਦੇ ਪਰਿਵਾਰਕ ਮੈਂਬਰ ਨੂੰ ਦਿੰਦੇ ਰਹੇ ਹਾਂ। ਜੋ ਜੋ ਵੀ ਮਰੀਜ਼ ਉੱਤੇ ਦਵਾਈ ਦਾ ਖਰਚ ਆਉਂਦਾ ਰਿਹਾ ਹੈ, ਉਹ ਹਰ ਇੱਕ ਜਾਣਕਾਰੀ ਦਿੱਤੀ ਗਈ ਹੈ, ਪਰ ਹੁਣ ਮਰੀਜ਼ ਦੇ ਪਰਿਵਾਰਕ ਮੈਂਬਰ ਪੈਸੇ ਦੇਣ ਤੋਂ ਅਣਕਾਣੀ ਕਰ ਰਹੇ ਨੇ। ਅਸੀਂ ਚਾਹੁੰਦੇ ਹਾਂ ਕਿ ਜੋ ਵੀ ਬਣਦਾ ਬਿੱਲ ਹੈ ਉਹ ਉਸ ਨੂੰ ਹਸਪਤਾਲ ਨੂੰ ਦਿੱਤਾ ਜਾਵੇ ਤਾਂ ਕਿ ਹਸਪੀਟਲ ਨੂੰ ਵੀ ਕੋਈ ਪੈਸੇ ਦਾ ਨੁਕਸਾਨ ਨਾ ਹੋਵੇ। ਤੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਅੰਮ੍ਰਿਤਸਰ ਦੇ ਜਿਹੜੇ ਇੱਕ ਹਸਪਤਾਲ ਨੇ ਉਸ ਦੇ ਵਿੱਚ ਪੈਸੇ ਨੂੰ ਲੈ ਕੇ ਪਿਆ ਪੰਗਾ। ਦੱਸਦੇ ਕਿ ਡਾਕਟਰ ਨੇ ਬ੍ਰੇਨ ਹੈਮਰੇਜ ਦੇ ਮਰੀਜ਼ ਦਾ ਆਪਰੇਸ਼ਨ ਕੀਤਾ ਤੇ 40,000 ਦਾ ਜਿਹੜਾ ਡਾਕਟਰ ਨੇ ਪੈਕੇਜ ਪਰਿਵਾਰ ਨੂੰ ਦੱਸਿਆ ਸੀ, ਇਹ ਪਰਿਵਾਰ ਵਾਲਿਆਂ ਦਾ ਕਹਿਣਾ ਹੈ, ਤੇ ਡਾਕਟਰ ਦੇ ਵੱਲੋਂ ਜਿਹੜਾ ਹੈ ਹੁਣ 2 ਲੱਖ ਰੁਪਏ ਦਾ ਬਿੱਲ ਬਣਾ ਦਿੱਤਾ ਗਿਆ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਦਿੱਤੀ ਗਈ, ਸਾਨੂੰ 40,000 ਦਾ ਪੈਕੇਜ ਜਿਹੜਾ ਹੈ ਦੱਸਿਆ ਗਿਆ ਸੀ। ਲੇਕਿਨ ਉੱਥੇ ਹੀ ਦੂਜੇ ਪਾਸੇ ਡਾਕਟਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਅਸੀਂ ਸਾਰੀ ਜਾਣਕਾਰੀ ਜਿਹੜੀ ਹੈ, ਦਵਾਈਆਂ ਦੀ ਜਾਣਕਾਰੀ ਤੇ ਜੋ ਵੀ ਖਰਚੇ ਮਰੀਜ਼ ਦੇ ਉੱਪਰ ਕੀਤੇ ਗਏ ਨੇ, ਉਹ ਸਾਰੀ ਜਾਣਕਾਰੀ ਪਰਿਵਾਰ ਵਾਲਿਆਂ ਨੂੰ ਦਿੱਤੇ ਨੇ, ਪਰ ਹੁਣ ਪਰਿਵਾਰ ਜਿਹੜਾ ਹੈ ਉਹ ਪੈਸੇ ਦੇਣ ਨੂੰ ਆਨਾਕਾਨੀ ਕਰ ਰਿਹਾ ਹੈ, ਜਿਸ ਦੇ ਕਰਕੇ ਕਿ ਇਹ ਸਾਰਾ ਪੰਗਾ ਪਿਆ ਹੈ। ਤੇ ਹੁਣ ਹਸਪਤਾਲ ਦੇ ਮੈਨੇਜਮੈਂਟ ਦਾ ਕਹਿਣਾ ਹੈ ਕਿ ਪਰਿਵਾਰ ਵਾਲੇ ਸਾਰਾ ਪੈਸਾ ਜਿਹੜਾ ਹੈ ਉਹ ਚੁਕਾ ਦੇਣ ਤਾਂ ਜੋ ਨੁਕਸਾਨ ਹਸਪੀਟਲ ਦਾ ਨਾ ਹੋਵੇ। ਤੇ ਦੂਜੇ ਪਾਸੇ ਪਰਿਵਾਰ ਵਾਲੇ ਦਾ ਐਲੀਗੇਸ਼ਨ ਲੱਗ ਰਿਹਾ ਹੈ ਕਿ ਉਹਨਾਂ ਨੂੰ 40,000 ਦਾ ਪੈਕੇਜ ਦੱਸਿਆ ਗਿਆ ਸੀ, ਪਰ ਹੁਣ ਹੌਲੀ ਹੌਲੀ ਕਰਕੇ ਬਿੱਲ ਵਧਾ ਦਿੱਤਾ ਗਿਆ ਤੇ ਹੁਣ ਜਿਹੜਾ ਬਿੱਲ ਆਇਆ ਹੈ 2 ਲੱਖ ਰੁਪਏ ਦਾ ਆਇਆ ਹੈ।
ਹਾਂਜੀ, ਕੀ ਗੱਲ ਹੈ?
ਇੱਥੇ ਰਾਧੇ ਕ੍ਰਿਸ਼ਨਾ ਮਤਲਬ ਹਸਪੀਟਲ 'ਚ ਇਹਨਾਂ ਦਾ ਇਲਾਜ ਚੱਲ ਰਿਹਾ ਜੀ। ਬ੍ਰੇਨ ਅਟੈਕ ਹੋ ਗਿਆ ਜੀ ਇਹਨਾਂ ਨੂੰ ਤੇ ਡਾਕਟਰ ਹੁਣ ਤੱਕ 1.75 ਲੱਖ ਰੁਪਏ ਬਣਾ ਕੇ ਬੈਠੇ ਆ ਜੀ ਤੇ 1.25 ਲੱਖ ਰੁਪਏ ਆਪਾਂ ਦੇ ਦਿੱਤਾ ਤੇ 70,000 ਰੁਪਏ ਹੋਰ ਬਣਾ ਕੇ ਬੈਠੇ ਆ ਜੀ। ਤੇ ਥੋੜਾ ਇਹਨਾਂ ਨੂੰ ਕਿਹਾ ਵੀ ਸ਼ਾਰਟੇਜ ਮਤਲਬ ਕਰੋ ਤੁਸੀਂ, ਤੇ ਨਹੀਂ ਕਰਦੇ ਪਏ। 104 ਤੇ ਵੀ ਆਪਾਂ ਜਿੱਦਾਂ ਆਯੁਸ਼ਮਾਨ ਕਾਰਡ 104 ਤੇ ਫੋਨ ਲਾ ਕੇ ਵੇਖਿਆ ਜੀ, ਤੇ ਉਹ ਵੀ ਇਹਨਾਂ ਨੇ ਕੱਟ ਕੇ ਤੇ ਕਹਿੰਦੇ ਵੀ ਡਾਕਟਰ ਸਾਹਿਬ ਨਾਲ ਤੁਸੀਂ ਗੱਲ ਕਰ ਲਿਓ। ਹਾਂਜੀ, ਮੇਰੇ ਫਾਦਰ ਸਾਹਿਬ ਜੀ ਤੇ ਬਲਵਿੰਦਰ ਸਿੰਘ ਹੈ ਜੀ, 45 ਈਅਰ ਓਲਡ ਹੈ ਉਹਨਾਂ ਦੀ ਹੈਗੀ ਹੈ।
ਕੌਣ ਹੈ ਤੁਹਾਡੇ ਇੱਥੇ ਆ? ਕੀ ਨਾਮ ਹੈ ਤੇ ਕਿੰਨੀ ਉਮਰ ਉਹਨਾਂ ਦੀ? ਤੇ ਕਿੰਨੀ ਤਰੀਕ ਨੂੰ ਤੁਸੀਂ ਲੈ ਕੇ ਆਏ ਸੀ?
4 ਤਰੀਕ ਨੂੰ ਉਹਨਾਂ ਨੂੰ ਕਰਾਇਆ ਜੀ ਤੇ 5 ਤਰੀਕ ਨੂੰ ਇਹਨਾਂ ਨੇ ਆਪਰੇਟ ਕੀਤਾ। 40,000 ਦਾ ਪੈਕੇਜ ਦੱਸਿਆ ਜੀ ਇਹਨਾਂ ਨੇ ਤੇ ਹੁਣ ਥੋੜਾ 15,000 ਰੁਪਏ, 7,000 ਰੁਪਏ ਵੈਂਟੀਲੇਟਰ ਦਾ ਦੱਸਦੇ ਜੀ ਤੇ 15,000 ਰੁਪਏ ਟੋਟਲ ਖਰਚਾ ਜਾਂਦਾ, ਪਲੱਸ ਆਈ ਜਾਂਦਾ ਆਉਣ ਜਾਣ ਦਾ।
ਅੱਛਾ।
ਚਲੋ ਸਾਨੂੰ ਉਹ ਵੀ ਦਾ ਤੇ ਹੁਣ ਕੋਈ ਦੱਸਦੇ ਨਹੀਂ ਪਏ। ਮਤਲਬ ਮੰਗ ਅਸੀਂ ਇਨਸਾਫ ਚਾਹੁੰਦੇ ਹਾਂ ਵੀ ਸਾਨੂੰ ਠੀਕ ਕਰਨ ਇਲਾਜ ਉਹਨਾਂ ਦਾ ਵਧੀਆ ਕਰਨ ਤੇ ਆ ਜੋ ਵੀ ਪੇਸ਼ੈਂਟ ਨੂੰ ਕੋਈ ਤਕਲੀਫ ਹੁੰਦੀ ਤੇ ਉਹਦੇ ਜ਼ਿੰਮੇਦਾਰ ਇਹ ਹੋਣਗੇ ਜੀ।
ਮੇਰਾ ਨਾਮ ਰਮਨ ਹੈ। ਮੈਂ ਸ਼੍ਰੀ ਰਾਧਾ ਕ੍ਰਿਸ਼ਨਾ ਮੈਡੀਸਿਟੀ, ਪਿਲਰ ਨੰਬਰ 36, ਬਟਾਲਾ ਰੋਡ ਤੇ ਹਸਪੀਟਲ ਹੈ। ਇਹ ਪੇਸ਼ੈਂਟ ਸਾਡੇ ਕੋਲ 4 ਤਰੀਕ ਨੂੰ ਆਇਆ। ਪੇਸ਼ੈਂਟ ਦਾ ਨਾਮ ਬਲਵਿੰਦਰ ਸਿੰਘ ਹੈ। ਪੇਸ਼ੈਂਟ ਦੇ ਹੈਮਰੇਜ ਹੋ ਗਿਆ, ਜਿਹਦੇ ਨਾਲ ਇਹਦੀ 5 ਤਰੀਕ ਨੂੰ ਡਾਕਟਰ ਪੰਕਜ ਉੱਪਲ ਨੇ ਸਰਜਰੀ ਕੀਤੀ ਹੈ ਔਰ ਸਰਜਰੀ ਦੌਰਾਨ ਪੇਸ਼ੈਂਟ ਦੇ ਵਾਰਿਸ ਜਾਂ ਪੇਸ਼ੈਂਟ ਦੇ ਜਿੰਨੇ ਵੀ ਰਿਲੇਟਿਵ ਹੈ, ਉਹਨਾਂ ਸਾਰਿਆਂ ਕੋਲ ਕੰਸੈਂਟ ਲਿੱਤੇ ਗਏ ਹੈ ਔਰ ਕੱਲੀ ਕੱਲੀ ਚੀਜ਼ ਇਹਨਾਂ ਨੂੰ ਐਕਸਪਲੇਨ ਕੀਤੀ ਗਈ ਹੈ। ਔਰ ਉਹਦੇ 2 ਦਿਨ ਬਾਅਦ ਪੇਸ਼ੈਂਟ ਦੀ ਟ੍ਰੈਕਲੋਸਟਮੀ ਕੀਤੀ ਹੈ, ਉਹਦੇ ਬਾਰੇ ਵੀ ਪੇਸ਼ੈਂਟ ਦੇ ਕੰਸੈਂਟ ਲਿੱਤੇ ਗਏ ਆ ਔਰ ਕੱਲੀ ਕੱਲੀ ਚੀਜ਼ ਪੇਸ਼ੈਂਟ ਨੂੰ ਸਮਝਾਈ ਗਈ ਹੈ।
ਡਾਕਟਰ ਸਾਹਿਬ, ਰੋਜ਼ ਦਾ ਕਿੰਨਾ ਖਰਚਾ ਪੈ ਰਿਹਾ ਆਈਸੀਯੂ ਦਾ?
ਆਈਸੀਯੂ ਦਾ ਰੋਜ਼ ਦਾ ਇਹਨਾਂ ਨੂੰ 8000 ਆਈਸੀਯੂ ਦਾ ਪੈ ਰਿਹਾ, 2000 ਦੀ ਇਹਨਾਂ ਨੂੰ ਆਕਸੀਜਨ ਦਾ ਪੈ ਰਿਹਾ ਖਰਚਾ।
ਕੀ ਰੌਲਾ ਕਿਸ ਚੀਜ਼ ਦਾ ਪਾਇਆ ਜੀ ਇਹਨਾਂ ਨੇ?
ਦੇਖੋ ਜੀ, ਇਹ ਪੇਸ਼ੈਂਟ ਪਿਛਲੇ 4 ਦਿਨ ਤੋਂ ਹਸਪੀਟਲ ਇਹਨਾਂ ਕੋਲ ਡਿਮਾਂਡ ਕਰ ਰਿਹਾ ਕਿ ਇਹਨਾਂ ਦੇ ਪੈਸੇ ਡਿਊ ਹੋ ਗਏ ਆ, ਸਾਨੂੰ ਅਸੀਂ ਪੈਸੇ ਦਿਓ ਦੇ। ਔਰ ਅੱਜ ਜਦੋਂ ਪੰਜਵੇਂ ਦਿਨ ਪੇਸ਼ੈਂਟ ਕਹਿੰਦਾ ਜੀ ਅਸੀਂ ਪੈਸਾ ਸਾਡੇ ਕੋਲ ਕੋਈ ਨਹੀਂ ਗਾ ਔਰ ਨਹੀਂ ਦੇਣਾ, ਤੇ ਪੇਸ਼ੈਂਟ ਇੱਦਾਂ ਲੈ ਕੇ ਜਾਣਾ ਹੈ, ਤੇ ਜਦ ਕਿ ਇਹਨਾਂ ਦਾ ਪੇਸ਼ੈਂਟ ਇਸ ਵੇਲੇ ਬਿਲਕੁਲ ਠੀਕ ਹੈਗਾ। ਤੇ
ਹੁਣ ਤਾਈਂ ਕਿੰਨੇ ਪੈਸੇ ਦੇ ਦਿੱਤੇ ਇਹਨਾਂ ਨੇ?
ਅਸੀਂ ਵੀ ਚਾਹੁੰਦੇ ਹਾਂ ਕਿ ਪੇਸ਼ੈਂਟ ਜਿਹੜਾ ਬਿਲਕੁਲ ਠੀਕ ਹੋ ਗਿਆ ਹੈ ਔਰ ਹਸਪੀਟਲ ਦੇ ਸਟਾਫ ਔਰ ਡਾਕਟਰਾਂ ਦੀ ਡੇਲੀ ਵਿਜ਼ਿਟ ਨਾਲ ਇੰਨੀ ਮਿਹਨਤ ਲੱਗੀ ਹੈ, ਅਸੀਂ ਚਾਹੁੰਦੇ ਹਾਂ ਕਿ ਹਸਪੀਟਲ ਨੂੰ ਇੱਕ ਰਿਸਪੈਕਟੇਬਲ ਅਮਾਉਂਟ ਦਿੱਤੀ ਜਾਵੇ, ਜਿਹਦੇ ਨਾਲ ਕਿ ਤਾਂ ਕਿ ਹਸਪੀਟਲ ਦੇ ਜਿਹੜੇ ਐਕਸਪੈਂਡੀਚਰ ਹੈਗੇ ਆ ਔਰ ਮੈਡੀਸਿਨ ਦੇ ਜਿਹੜੀ ਪੇਸ਼ੈਂਟ ਨੂੰ ਲੱਗੀ ਹੈ, ਉਹਦੇ ਪੈਸੇ ਦੀ ਡਿਮਾਂਡ ਕਰ ਰਿਹਾ, ਉਹ ਜੈਨੂਇਨ ਡਿਮਾਂਡ।